ਬਹੁਤ ਸਾਰੀਆਂ ਬੱਚੀਆਂ ਇਦਾਂ ਦੀਆਂ ਹੈਗੀਆਂ ਨੇ ਕਿ ਜਿਹੜੀਆਂ ਉਮਰ ਤੋਂ ਪਹਿਲਾਂ ਅਸੀਂ ਕਹਿ ਲਈਏ ਕਿ ਜਵਾਨ ਹੋ ਜਾਂਦੇ ਨੇ।
ਦਿਮਾਗ ਨੇ ਕੀ ਸੁਣਿਆ, ਕੀ ਦੇਖਿਆ ਬਈ ਇਹ ਹਾਰਮੋਨ ਉਹਦੇ ਇਮੋਸ਼ਨਸ ਨੂੰ ਪਕੜਿਆ। ਜਦੋਂ ਇਮੋਸ਼ਨਸ ਨੂੰ ਪਕੜਿਆ ਕਿ ਪੀਰੀਅਡ ਆਉਣੇ ਹੈਗੇ ਆ, ਤਾਂ ਉਦੋਂ ਟਾਈਮ ਹੁੰਦਾ ਨਹੀਂ, ਬੇਟਾਈਮੇ ਪੀਰੀਅਡ ਆਉਂਦੇ ਆ।
100 ਚੋਂ 20 22 ਜਨਾਨੀਆਂ ਨੂੰ ਹੈ ਕਿ ਜਿਸ ਸਮੱਸਿਆ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਮਾਂ ਬਣਨ ਦੇ ਸੁੱਖ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ।
ਇਹ ਪ੍ਰੋਬਲਮ ਸਰ ਨਾ ਤਾਂ ਇਹ ਇਸ ਟਾਈਮ ਤੇ ਐਂਡੈਮਿਕ ਹੈ, ਨਾ ਹੀ ਇਹ ਐਪੀਡੈਮਿਕ ਹੈ, ਬਲਕਿ ਇਹ ਪੈਂਡੈਮਿਕ ਬਣ ਚੁੱਕੀ ਹੈ। ਦੁਨੀਆ ਭਰ ਦੇ ਵਿੱਚ ਔਰਤਾਂ ਇਸ ਪ੍ਰੋਬਲਮ ਦੇ ਨਾਲ ਜੂਝ ਰਹੀਆਂ। ਤੇ ਜੇ ਬੱਚੀਆਂ ਦੇ ਪੀਰੀਅਡ ਮੰਨ ਲਓ ਇਰੈਗੂਲਰ ਹੈ, ਸਪੌਟਿੰਗ ਹੈ ਜਾਂ 40 40 45 45 ਦਿਨ ਤੇ ਆ ਰਹੇ ਆ, ਤਾਂ ਵੀ ਇਹ ਅਲੱਗ-ਅਲੱਗ ਡਰਿੰਕ ਨੇ ਵੀ ਉਹਨਾਂ ਦੀ PCOS ਨੂੰ ਕਵਰ ਕਰਦੇ। ਮੇਥੀ ਦਾਣਾ ਲੈਣਾ 25 ਗ੍ਰਾਮ, ਦਾਲਚੀਨੀ ਲੈਣੀ ਹੈ 25 ਗ੍ਰਾਮ ਤੇ ਹਲਦੀ ਲੈਣੀ ਹੈਗੀ ਹੈ ਓਨਲੀ 5 ਗ੍ਰਾਮ, ਠੀਕ ਹੈ। ਔਰ ਇਹ ਲੈਣਾ ਹੈਗਾ ਉਹਨਾਂ ਨੇ ਕਚਨਾਰ, ਇਹ ਵੀ 25 ਗ੍ਰਾਮ। ਤਿੰਨੋਂ ਚੀਜ਼ਾਂ 25 ਗ੍ਰਾਮ, ਇਹ ਓਨਲੀ 5 ਗ੍ਰਾਮ ਲੈ ਕੇ ਇਹਨਾਂ ਦਾ ਪਾਊਡਰ। 2025 ਦੇ ਵਿੱਚ ਬਹੁਤ ਜੋੜੇ ਖੁਸ਼ੀਆਂ ਮਾਣ ਰਹੇ ਆ ਤੇ ਖੁਸ਼ੀਆਂ ਲੈ ਵੀ ਚੁੱਕੇ ਆ, ਜਿਨ੍ਹਾਂ ਨੇ 2026 ਦੇ ਵਿੱਚ ਬੱਚੇ ਆਪਣੇ ਗੋਦੀ 'ਚ ਲੈ ਲੈਣੇ। ਤੇ ਮੈਨੂੰ ਬੜਾ ਹੀ ਮਾਣ ਹੈ, ਮੇਰੇ ਜਿਹੜੇ ਦਰਸ਼ਕ ਹੈ ਨਾ ਸਰ, ਉਹ ਦਿੱਤੇ ਗਏ ਫਾਰਮੂਲਿਆਂ ਨੂੰ ਆਪਟ ਕਰ ਰਹੇ ਆ, ਫੋਲੋ ਕਰ ਰਹੇ ਆ। ਓਵਰੀ ਦੇ ਵਿੱਚ ਜ਼ਰੂਰਤ ਤੋਂ ਜ਼ਿਆਦਾ ਜਦੋਂ ਫੋਲੀਕਲ ਰਿਲੀਜ਼ ਹੁੰਦੇ ਹੈ, ਉਦੋਂ ਇਹ ਪ੍ਰੋਬਲਮ ਹੁੰਦੀ ਹੈਗੀ ਹੈ। ਡਾਕਟਰ ਕਹਿੰਦੇ ਤੈਨੂੰ PCOD 10 ਕੁ ਸਾਲ ਹੋ ਗਏ ਸੀ, ਕਹਿੰਦੇ ਤੈਨੂੰ ਨਹੀਂ ਹੋ ਸਕਦਾ ਕਿਉਂਕਿ ਤੇਰੇ ਇਮੈਚੁਰ ਐਗ ਬਣਦੇ ਆ। ਸਰ, ਤੁਹਾਨੂੰ ਯਾਦ ਹੈ ਜਿਹੜੀ ਬੈਂਗਲੌਰ ਤੋਂ ਪੇਸ਼ੈਂਟ ਸੀਗੀ, ਉਹਦਾ 0.2, ਅਸੀਂ ਤਾਂ ਕਹਿੰਦੇ 0.2 ਦੇ ਵਿੱਚ ਵੀ ਸਿਰਫ ਇੱਕ ਹੀ ਐਗ ਚਾਹੀਦਾ। ਦੁੱਧ ਦੇ ਨਾਲ ਇੱਕ ਚਮਚ ਸਵੇਰੇ, ਇੱਕ ਰਾਤੀ ਸੌਣ ਲੱਗਿਆਂ ਉਹਨਾਂ ਨੇ ਲੈਣਾ ਸ਼ੁਰੂ ਕਰ ਦੇਣਾ। ਇਸ ਫਾਰਮੂਲੇ ਨਾਲ PCOS cover ਔਰ ਇਸ ਫਾਰਮੂਲੇ ਨਾਲ ਉਹਨਾਂ ਨੂੰ ਨੈਚੁਰਲ ਕਨਸੀਵ ਹੋ ਜਾਣਾ।
ਵਜ਼ਨ ਵਧਣ ਦੇ ਨਾਲ ਮੈਂਟਲੀ ਸਟ੍ਰੈਸ ਹੈਗਾ ਜਿਹੜਾ ਉਹਨਾਂ ਦਾ ਵੱਧ ਜਾਂਦਾ ਹੈ, ਤੇ ਫਿਰ ਉਹਦੇ ਵਾਸਤੇ ਤੁਸੀਂ ਕੋਈ ਨੁਸਖੇ ਫਾਰਮੂਲੇ ਸੈੱਟ ਕੀਤੇ ਹੋਏ ਨੇ?
ਪ੍ਰੇਮ ਵੇਦਾ ਦਾ ਸਰ ਆਇਲ, ਇਹ ਪ੍ਰੇਮ ਵੇਦਾ ਦਾ ਸ਼ੈਂਪੂ ਤੇ ਨਾਲ ਸਰ ਉਹਨਾਂ ਨੇ ਇਹ ਮਾਸਕ ਲੈਣਾ। ਇਹ ਮਾਸਕ, ਇਹ ਤਿੰਨੋਂ ਚੀਜ਼ਾਂ ਦਾ ਕੰਬੀਨੇਸ਼ਨ ਹੈ ਸਰ। ਇਹਨਾਂ ਨੂੰ PCOD ਦੀ ਪ੍ਰੋਬਲਮ ਹੈ, ਉਹ ਸਰ ਕੰਚਨ ਪਾਊਡਰ ਤੇ ਕੰਚਨ ਟੈਬਲੇਟ ਨਾਲ ਸਰ ਉਹਨਾਂ ਨੇ ਸ਼ੀਮੈਕਸ ਦਾ ਕੰਬੀਨੇਸ਼ਨ ਆਪਾਂ ਉਹਨਾਂ ਨੂੰ ਦੇਣਾ ਆ, ਤਿੰਨਾਂ ਦਾ ਕੰਬੀਨੇਸ਼ਨ ਹੈ। ਤੇ ਨਾਲ ਸਰ ਕੰਸੈਪਸ਼ਨ ਵਾਸਤੇ ਤੁਹਾਨੂੰ ਪਤਾ ਹੀ ਹੈ, ਐਗ ਮੋਰਫੋਲੋਜੀ ਵਾਸਤੇ ਸੁਭਾਗਿਆ ਦਾ ਤਾਂ ਸਰ ਬਾਕਮਾਲ ਰਿਜ਼ਲਟ ਹੈ।
ਤੁਹਾਨੂੰ ਪਤਾ ਹੈ ਕਿ ਇਸ ਵੇਲੇ ਇੱਕ ਅਜਿਹੀ ਦਿੱਕਤ, ਅਜਿਹੀ ਪਰੇਸ਼ਾਨੀ 100 ਚੋਂ 20 22 ਜਨਾਨੀਆਂ ਨੂੰ ਹੈ ਕਿ ਜਿਸ ਸਮੱਸਿਆ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਮਾਂ ਬਣਨ ਦੇ ਸੁੱਖ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ। ਛੋਟੀਆਂ ਬੱਚੀਆਂ ਤੋਂ ਲੈ ਕੇ 30, 40, 50 ਸਾਲ ਤੱਕ ਦੀਆਂ ਸਾਡੀਆਂ ਜਿਹੜੀਆਂ ਭੈਣਾਂ ਹੈਗੀਆਂ ਨੇ, ਉਹਨਾਂ ਦੇ ਵਿੱਚ ਇਹ ਦਿੱਕਤ ਸਮੱਸਿਆ ਲਗਾਤਾਰ ਵੱਧ ਰਹੀ ਹੈ ਕੌੜੀ ਵੇਲ ਵਾਂਗੂ। ਕਿਹੜੀ ਸਮੱਸਿਆ ਹੈ, ਕੀ ਉਹਦੇ ਹੱਲ ਨੇ, ਕੀ ਉਹਦੇ ਸਿੰਪਟਮ ਨੇ, ਕਿਵੇਂ ਉਹ ਠੀਕ ਹੋਏਗੀ, ayurveda ਉਸ ਬਾਬਤ ਕੀ ਕਹਿੰਦਾ, ਸਾਰੇ ਚੀਜ਼ ਅੱਜ ਤੁਹਾਡੇ ਨਾਲ ਅਸੀਂ ਡਿਸਕਸ ਕਰਨ ਵਾਲੇ ਹਾਂ। ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਪ੍ਰੇਮ ayurveda, ਜਿੱਥੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਸਾਡੇ ਨਾਲ ਗੱਲਬਾਤ ਕਰਕੇ ਉਸ ਪਰੇਸ਼ਾਨੀ ਦੇ ਉੱਤੇ, ਉਸ ਦਿੱਕਤ ਦੇ ਉੱਤੇ ਰੋਸ਼ਨੀ ਪਾ ਰਹੇ ਨੇ।
ਬਹੁਤ ਸਵਾਗਤ ਹੈ ਹਰਮੀਤ ਜੀ ਤੁਹਾਡਾ ਇੱਕ ਵਾਰ ਫਿਰ haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਬਹੁਤ ਹੀ ਜੋੜੇ ਜਿਹੜੇ ਸਰ ਤੁਹਾਡੇ ਇਸ ਜਰੀਏ ਕਰਕੇ, ਤੁਹਾਡੇ ਸਾਡੇ ਕੋਲ ਆਉਣ ਕਰਕੇ 2025 ਦੇ ਵਿੱਚ ਬਹੁਤ ਜੋੜੇ ਖੁਸ਼ੀਆਂ ਮਾਣ ਰਹੇ ਆ ਤੇ ਖੁਸ਼ੀਆਂ ਲੈ ਵੀ ਚੁੱਕੇ ਆ, ਜਿਨ੍ਹਾਂ ਨੇ 2026 ਦੇ ਵਿੱਚ ਬੱਚੇ ਆਪਣੇ ਗੋਦੀ 'ਚ ਲੈ ਲੈਣੇ। ਤੇ ਮੈਨੂੰ ਬੜਾ ਹੀ ਮਾਣ ਹੈ, ਮੇਰੇ ਜਿਹੜੇ ਦਰਸ਼ਕ ਹੈ ਨਾ ਸਰ, ਉਹ ਦਿੱਤੇ ਗਏ ਫਾਰਮੂਲਿਆਂ ਨੂੰ ਆਪਟ ਕਰ ਰਹੇ ਆ, ਫੋਲੋ ਕਰ ਰਹੇ ਆ।
ਤੇ ਇਸ ਵਾਰ ਇਸ ਹਫਤੇ ਫਿਰ ਕਿਹਨਾਂ ਨੂੰ ਮੁਬਾਰਕਬਾਦ ਹੈਗੀ ਹੈ? ਕਿਉਂਕਿ ਹਰੇਕ ਹਫਤੇ ਤੁਸੀਂ ਮੁਬਾਰਕਬਾਦ ਪੇਸ਼ ਕਰਦੇ ਹੋ, ਚਲੋ ਪ੍ਰਾਈਵੇਸੀ ਦਾ ਧਿਆਨ ਰੱਖਦੇ ਹੋਏ ਮੁਬਾਰਕਾਂ ਵੀ ਫਿਰ ਪੇਸ਼ ਕਰਦੇ ਹੋ। ਇਸ ਵਾਰ ਕਿਹੜੀ ਸਾਡੀ ਭੈਣ, ਕਿਹੜੇ ਸ਼ਹਿਰ ਵਾਲੀ ਸਾਡੀ ਭੈਣ ਨੂੰ ਜਿਹੜੀ ਖੁਸ਼ਖਬਰੀ ਮਿਲੀ ਹੈ?
ਸਰ ਹੁਣੇ ਹੀ ਪਿਛਲੇ ਹਫਤੇ ਜਦੋਂ ਆਪਾਂ ਇਸ ਤੋਂ ਪਹਿਲਾਂ ਆਪਾਂ ਬੈਂਗਲੌਰ ਵਾਲੇ ਮੈਡਮ ਦੀ ਗੱਲ ਕੀਤੀ ਸੀ ਕਿ ਜਿਹੜੇ ਸਾਬਕਾ ਮੈਨੇਜਰ ਹੈ, ਹੈ ਨਾ ਸਰ, ਉਹ ਬਹੁਤ ਖੁਸ਼ ਹੈ, she is too happy.
ਠੀਕ ਹੈ ਜੀ। ਜੀ
ਔਰ ਪਿਛਲੇ ਹਫਤੇ ਮੇਰੇ ਬਰਨਾਲਾ ਤੋਂ ਪੇਸ਼ੈਂਟ ਹੈਗੇ ਆ ਸਰ, ਉਹਨਾਂ ਨੂੰ ਵੀ 11 ਸਾਲ ਹੋ ਗਏ ਸੀਗੇ ਤੇ ਉਹਨਾਂ ਨੂੰ ਪ੍ਰੋਬਲਮ ਕੀ ਸੀਗੀ ਜਿਹਦੇ ਬਾਰੇ ਅਸੀਂ ਅੱਜ ਡਿਸਕਸ ਕਰਨ ਵਾਲੇ ਹਾਂ। ਇਹ ਪ੍ਰੋਬਲਮ ਸਰ ਨਾ ਤਾਂ ਇਹ ਇਸ ਟਾਈਮ ਤੇ ਐਂਡੈਮਿਕ ਹੈ, ਨਾ ਹੀ ਇਹ ਐਪੀਡੈਮਿਕ ਹੈ, ਬਲਕਿ ਇਹ ਪੈਂਡੈਮਿਕ ਬਣ ਚੁੱਕੀ ਹੈ। ਦੁਨੀਆ ਭਰ ਦੇ ਵਿੱਚ ਔਰਤਾਂ ਇਸ ਪ੍ਰੋਬਲਮ ਦੇ ਨਾਲ ਜੂਝ ਰਹੀਆਂ।
ਕਿਹੜੀ ਪ੍ਰੋਬਲਮ ਹੈ ਜੀ?
ਸਰ ਇਸ ਨੂੰ ਆਪਾਂ ਡਿਫਾਈਨ ਕਰਾਂਗੇ PCOD ਔਰ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼।
ਮਤਲਬ ਜਿਨ੍ਹਾਂ ਨੂੰ ਅਸੀਂ ਇਹ ਕਹਿ ਲਈਏ ਕਿ ਬੱਚੇਦਾਨੀ ਨੂੰ ਇਹ ਜਿਹੜੀਆਂ ਘੁਣ ਲੱਗ ਜਾਂਦੀ ਹੈ।
ਸਰ ਬੱਚੇਦਾਨੀ ਨੂੰ ਘੁਣ ਲੱਗ ਜਾਂਦਾ ਹੈ ਤੇ ਓਵਰੀਜ਼ ਦੇ ਵਿੱਚ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼, ਯਾਨੀ ਓਵਰੀ ਦੇ ਵਿੱਚ ਜ਼ਰੂਰਤ ਤੋਂ ਜ਼ਿਆਦਾ ਜਦੋਂ ਫੋਲੀਕਲ ਰਿਲੀਜ਼ ਹੁੰਦੇ ਹੈ ਉਦੋਂ ਇਹ ਪ੍ਰੋਬਲਮ ਹੁੰਦੀ ਹੈਗੀ ਹੈ।
ਜੀ। ਹੂੰ
ਤੇ ਅਸੀਂ ਅੱਜ ਇਸੇ ਬਾਰੇ ਡਿਸਕਸ ਕਰਨਾ ਚਾਹਾਂਗੇ ਕਿਉਂਕਿ ਜਿਹੜੇ ਮੇਰੇ ਪੇਸ਼ੈਂਟ ਨੇ ਪਿਛਲੇ ਹਫਤੇ ਕਨਸੀਵ ਕੀਤਾ ਹੈ ਨਾ ਸਰ ਉਹਦਾ AMH 1.59 ਸੀ। ਹੁਣ ਅਸੀਂ ਗੱਲ ਬੜੀ ਕਲੀਅਰ ਕੱਟ ਤੇ ਕੌੜੀ ਕਰਦੇ ਹਾਂ, ਡਾਕਟਰ ਕਹਿੰਦੇ ਜੀ ਘੱਟ AMH ਹੈ, ਕਨਸੀਵ ਨਹੀਂ ਹੋਣਾਗਾ। ਅੱਛਾ, PCOD ਉਸ ਨੂੰ ਸੀ, ਡਾਕਟਰ ਕਹਿੰਦੇ ਤੈਨੂੰ PCOD 10 ਕੁ ਸਾਲ ਹੋ ਗਏ ਸੀ, ਕਹਿੰਦੇ ਤੈਨੂੰ ਨਹੀਂ ਹੋ ਸਕਦਾ ਕਿਉਂਕਿ ਤੇਰੇ ਇਮੈਚੁਰ ਐਗ ਬਣਦੇ ਆ। ਸਰ ਤੁਹਾਨੂੰ ਯਾਦ ਹੈ ਜਿਹੜੀ ਬੈਂਗਲੌਰ ਤੋਂ ਪੇਸ਼ੈਂਟ ਸੀਗੀ ਉਹਦਾ 0.2, ਅਸੀਂ ਤਾਂ ਕਹਿੰਦੇ 0.2 ਦੇ ਵਿੱਚ ਵੀ ਸਿਰਫ ਇੱਕ ਹੀ ਐਗ ਚਾਹੀਦਾ, ਅਸੀਂ ਇਹੀ ਕਹਿੰਦੇ ਆ।
ਜੀ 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 ਜੀ।
ਤੇ ਪਰ ਐਲੋਪੈਥੀ ਡਾਕਟਰਸ ਦਾ 1.59 ਵੀ ਥੋੜਾ ਲੱਗੀ ਜਾਂਦਾ ਅੱਜ ਦੇ ਟਾਈਮ ਤੇ।
ਹੂੰ
ਹੁਣ ਅਸੀਂ ਜੇ ਮੁੱਦੇ ਦੀ ਗੱਲ ਕਰੀਏ ਤਾਂ ਅਸੀਂ ਗੱਲ ਕਰਨੀ ਹੈ PCOD ਬਾਰੇ।
ਓਕੇ, ਮਤਲਬ ਤੇ PCOD ਦੀ ਮੈਡਮ ਜਦੋਂ ਸਾਡੇ ਧਿਆਨ 'ਚ ਆਉਂਦੀ ਹੈ ਬਿਮਾਰੀ ਜਾਂ PCOD ਦਾ ਨਾਮ ਸਾਡੇ ਜ਼ਿਹਨ ਦੇ ਵਿੱਚ ਆਉਂਦਾ ਤਾਂ ਸਭ ਤੋਂ ਪਹਿਲਾਂ ਇਸ ਵੇਲੇ ਸਾਡੇ ਜ਼ਿਹਨ ਦੇ ਵਿੱਚ ਸਵਾਲ ਇਹ ਆ ਜਾਂਦਾ ਵੀ PCOD ਪਹਿਲਾਂ ਅਸੀਂ ਕਿਸੇ ਕਿਸੇ ਲੇਡੀਜ਼ ਦੇ ਵਿੱਚ ਸੁਣਦੇ ਹੁੰਦੇ ਸੀ, ਉਮਰ ਦਰਾਜ਼, ਮਤਲਬ ਕਿਸੇ ਦੇ ਕੋਈ 35 ਸਾਲ ਤੋਂ ਉੱਪਰ ਹੈ, ਕੋਈ 40 ਸਾਲ ਤੋਂ ਉੱਪਰ ਹੈ, ਪਰ ਇਸ ਵੇਲੇ ਤਾਂ ਛੋਟੇ ਛੋਟੀਆਂ ਬੱਚੀਆਂ ਨੂੰ, ਕੁਆਰੀਆਂ ਬੱਚੀਆਂ ਜਿਹੜੀਆਂ ਸਾਡੀਆਂ ਹੈਗੀਆਂ ਨੇ, ਉਹਨਾਂ ਨੂੰ ਹੋਈ ਜਾ ਰਿਹਾ ਹੈ, ਔਰ ਜਿਨ੍ਹਾਂ ਦੀ ਤਾਜ਼ਾ ਤਾਜ਼ਾ ਵਿਆਹ ਹੁੰਦਾ ਜਾਂ ਨਵਾਂ ਨਵਾਂ ਵਿਆਹ ਹੁੰਦਾ ਉਹਨਾਂ ਨੂੰ ਹੋਈ ਜਾ ਰਹੀਆਂ ਨੇ ਜੀ। ਇਹ ਕੀ ਕਾਰਨ ਹੈ?
ਸਰ, ਇਹਦਾ ਕਾਰਨ ਤੁਹਾਨੂੰ ਪਤਾ ਵੀ ਪੁਰਾਣੇ ਟਾਈਮ ਤੇ ਫੋਨ ਹੁੰਦਾ ਸੀ?
ਨਹੀਂ ਜੀ।
ਉਹ ਸਾਡਾ ਲੈਂਡਲਾਈਨ ਫੋਨ ਵੀ ਸਾਨੂੰ ਭੱਜੇ ਭੱਜੇ ਜਾਣਾ ਪੈਂਦਾ ਸੀ, ਬੈਲ ਵੱਜ ਗਈ, ਕਾਲ ਆ ਗਈ, ਫਟਾਫਟ ਜਾਈਏ, ਹੈ ਨਾ?
ਜੀ,
ਉੱਥੇ ਵੀ ਸਾਡੀ ਐਕਸਰਸਾਈਜ਼ ਹੁੰਦੀ ਸੀਗੀ।
ਠੀਕ ਹੈ।
ਤੇ ਅੱਜ ਦੇ ਟਾਈਮ ਤੇ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਉਹ ਤਾਂ ਬੱਚਾ ਜੰਮਦਾ ਹੈ ਨਾ ਸਰ, ਰੋਟੀ ਫੋਨ ਦੇ ਨਾਲ ਖਾਂਦਾ, ਫੋਨ ਸਕਰੋਲ ਕਰਦਿਆਂ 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 ਕਰਦਿਆਂ।
ਹੂੰ
ਦੇਖੋ, ਜਿਹੜੀ ਸਭ ਤੋਂ ਵੱਡੀ ਹੁਣ ਮਾਡਰਨਾਈਜੇਸ਼ਨ ਹੈ ਨਾ, ਇਹ ਸਰ ਇਹ ਰਿਸਪੌਂਸੀਬਲ ਹੈ PCOD ਨੂੰ ਟ੍ਰਿਗਰ ਕਰਨ ਵਾਸਤੇ। ਹੁਣ ਉਹ ਕਿਸ ਤਰ੍ਹਾਂ? ਕਿਉਂਕਿ ਬੱਚੀ ਨੇ ਫੋਨ ਤੇ ਸਾਰਾ ਕੰਮ ਕਰਨਾ, ਈਵਨ ਐਕਸੈਸ ਸਕਰੋਲ ਕਰਦੇ ਰਹਿਣਾ ਫੋਨ ਤੇ, ਹਨਾ? ਤੇ ਫੋਨ ਲੈ ਕੇ ਬੈਠੇਗੀ ਤਾਂ ਸੈਡੈਂਟਰੀ ਲਾਈਫ ਸਟਾਈਲ ਹੈ। ਦੂਸਰਾ ਜਿਹੜੀ ਉਹਦੀ ਈਟਿੰਗ ਹੈਬਿਟਸ ਹੈ ਸਰ, ਅੱਜ ਦੇ ਟਾਈਮ ਤੇ ਤੁਹਾਨੂੰ ਪਤਾ ਉਹ ਖਾ ਕੀ ਰਹੇ ਆ, ਪ੍ਰੋਸੈਸਡ ਫੂਡ ਖਾ ਰਹੇ ਆ, ਫਾਸਟ ਫੂਡ ਖਾ ਰਹੇ ਆ, ਪੈਕਡ ਫੂਡ ਖਾ ਰਹੇ ਆ। ਪੇਰੈਂਟਸ ਨੂੰ ਵੀ ਈਜ਼ੀ ਹੁੰਦਾ ਹੈਗਾ, ਪੈਕਡ ਆ ਗਿਆ ਜੀ, ਆ ਲੋ ਫੈਟ ਵਾਲਾ ਮਿਲਕ ਹੈ, ਆ ਹਾਈ ਫੈਟ ਵਾਲਾ ਮਿਲਕ ਆ, ਇੰਨੇ ਗ੍ਰੇਡ ਵਾਲਾ ਮਿਲਕ ਹੈ।
ਹੂੰ ਠੀਕ ਹੈ।
ਪਹਿਲੇ ਤਾਂ ਸਾਡੇ ਮਿਲਕ ਕਿਹੜੇ ਹੁੰਦੇ ਸੀ ਸਰ? ਗਾਵਾਂ, ਮੱਝਾਂ, ਬੱਕਰੀਆਂ।
ਹੂੰ
ਹੁਣ ਤਾਂ ਸਰ ਅਸੀਂ ਬਹੁਤ ਆਰਟੀਫਿਸ਼ੀਅਲ ਚੀਜ਼ਾਂ ਚ ਆ ਰਹੇ ਹੈਗੇ, ਇਹੀ ਰੀਜ਼ਨ ਹੈ ਸਰ।
ਤਾਂ ਮੈਨੂੰ ਆਸ, ਮਾਫ ਕਰਨਾ ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ, ਇਹ ਆਰਟੀਫਿਸ਼ੀਅਲ ਚੀਜ਼ਾਂ ਕਰਕੇ ਹੀ ਜਿਹੜੀ ਸਾਡੀਆਂ ਬੱਚੀਆਂ 'ਚ ਨਜ਼ਾਕਤ ਹੈਗੀ ਹੈ, ਲਿਆਕਤ ਹੈਗੀ ਹੈ, ਜਾਂ ਅਸੀਂ ਕਹਿ ਲਈਏ ਕਿ ਜਿਹੜੀ ਨਜ਼ਾਕਤ ਹੈਗੀ ਹੈ ਜਾਂ ਅਸੀਂ ਕਹਿ ਲਈਏ ਕਿ ਸ਼ਰਮ ਹੈਗੀ ਸੀ, ਪਹਿਲਾਂ ਉਹਨੂੰ ਗਹਿਣਾ ਮੰਨਿਆ ਜਾਂਦਾ ਸੀ ਸਾਡੀਆਂ ਧੀਆਂ ਦਾ, ਸਾਡੀਆਂ ਬੱਚੀਆਂ ਦਾ, ਸਾਡੀਆਂ ਭੈਣਾਂ ਦਾ। ਪਰ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਆਰਟੀਫਿਸ਼ੀਅਲ ਚੀਜ਼ਾਂ ਕਰਕੇ ਉਹ ਚੀਜ਼ਾਂ ਖਤਮ ਹੋਈਆਂ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਦਿੱਕਤਾਂ, ਪਰੇਸ਼ਾਨੀਆਂ, ਬਿਮਾਰੀਆਂ ਵੀ ਨਾਲੋਂ ਨਾਲ ਸਾਨੂੰ ਲੈ ਕੇ ਆਈਆਂ? ਕੋਈ ਕਾਰਨ ਬਣਦਾ ਜਾਂ ਵੈਸੇ ਹੀ ਸਾਨੂੰ ਲੱਗਦਾ ਜੀ?
ਸਰ, ਇਹਦਾ ਕਾਰਨ 101% ਹੈ, ਕਿਉਂਕਿ ਜਦੋਂ ਹੁਣ ਤੁਸੀਂ ਗੱਲ ਕਰ ਰਹੇ ਹੈਗੇ ਹੋ ਬਈ ਉਹਨਾਂ ਦੀ ਨਜ਼ਾਕਤ ਤੇ ਸ਼ਰਾਫਤ ਇਸ ਟਾਈਮ ਹੈ ਹੀ ਨਹੀਂ।
ਜੀ ਜੀ। ਹੂੰ
ਪਹਿਲਾਂ ਤਾਂ ਵਿਆਹ ਤੋਂ ਬਾਅਦ ਵੀ ਬੜਾ ਸੰਗਦੀਆਂ ਸੀਗੀਆਂ ਸਰ ਵੀ ਅਸੀਂ ਗੱਲ ਨਹੀਂ ਕਰਨੀ, ਸੰਗਾਊ ਸੁਭਾਅ ਦੀਆਂ, ਬਹੁਤ ਹਿਸਾਬ ਨਾਲ ਬੋਲਦੀਆਂ ਸੀ।
ਹਾਂ ਹਾਂ ਹਾਂ, ਸੰਗਾਊ ਸੁਭਾਅ ਦੀਆਂ। ਹਾਂਜੀ ਹਾਂਜੀ।
ਪਰ ਅੱਜ ਦੇ ਟਾਈਮ ਤੇ ਤਾਂ ਸਰ 8-10 ਸਾਲ ਦੀਆਂ ਬੱਚੀਆਂ, ਜੇ ਤੁਸੀਂ ਪੁਬਰਟੀ ਏਜ ਦੀ ਗੱਲ ਕਰ ਲਓ, ਤਾਂ ਉਹ ਇਸ਼ਾਰੇ ਨਾਲ ਹੀ ਗੱਲਾਂ ਕਰਦੀਆਂ। ਕਿਉਂ? ਕਿਉਂਕਿ ਹੁਣ ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਫੋਨ ਸਕਰੋਲ ਕਰਦੇ ਆ, Instagram ਤੇ ਤਰ੍ਹਾਂ ਤਰ੍ਹਾਂ ਦੇ ਰੀਲਸ ਦੇਖਦੇ ਆ। ਉਹ ਰੀਲਸ ਦੇਖ ਕੇ ਸਰ ਉਹਨਾਂ ਦੇ ਸਟਾਈਲ ਤਾਂ ਐ ਤੇ ਐ ਬਣੇ ਹੁੰਦੇ ਆ, ਸਟਾਈਲ ਹੈ, ਅੱਖਾਂ ਨਾਲ ਇਸ਼ਾਰੇ ਕਰ ਰਹੀ, ਕਿਉਂਕਿ ਉਦੋਂ ਸਰ Instagram ਜਾਂ YouTube use ਕਰਦਿਆਂ ਕਰਦਿਆਂ ਬੱਚੇ ਦਾ ਜਿਹੜਾ ਬ੍ਰੇਨ ਹੈ ਨਾ, ਹੁਣ ਜਿਹੜੀ ਅਸੀਂ ਗੱਲ ਕਰਨੀ ਕਿ PCOD ਹੋ ਕਿਉਂ ਰਿਹਾ ਹੈ, ਕਿਉਂਕਿ ਉਹਨੂੰ ਪਹਿਲਾਂ ਹੀ ਪਤਾ ਹੁੰਦਾ ਉਮਰ ਤੋਂ ਪਹਿਲਾਂ, ਜਿਹੜਾ ਕਿ 14-15 ਸਾਲ ਦੇ ਵਿੱਚ ਵੀ ਮਾਵਾਂ ਦੱਸਦੀਆਂ ਨਹੀਂ ਸੀ ਹੁੰਦੀਆਂ, ਤੇ ਜਦੋਂ ਆਉਂਦੇ ਸੀ ਉਦੋਂ ਵੀ ਕਹਿੰਦੀਆਂ ਸੀ ਵੀ ਘਰ ਦੇ ਵਿੱਚ ਪਿਓ ਦਾਦੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਤੈਨੂੰ ਮੈਂਸਟ੍ਰੂਏਸ਼ਨ ਸਾਈਕਲ ਕਦੋਂ ਆਉਣਾ।
ਹੂੰ ਜੀ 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 ਜੀ। ਠੀਕ ਹੈ, ਠੀਕ ਹੈ।
ਇਹੀ ਹੁੰਦਾ ਸੀ, ਪਤਾ ਨਹੀਂ ਸੀ ਲੱਗਣ ਦਿੰਦੀਆਂ। ਅੱਜ ਦੇ ਟਾਈਮ ਤੇ ਤਾਂ ਕਹਿੰਦੇ ਜੀ ਅਸੀਂ 8-10 ਸਾਲ ਦੀ ਬੱਚੀ ਨੂੰ ਅਸੀਂ ਦੱਸ ਦਈਏ ਕਿ ਪੀਰੀਅਡ ਆਉਣੇ ਆ, ਵੀ ਆਹ ਕੁਝ ਹੋਣਾ ਹਨਾ ਤੇਰੇ ਨਾਲ। ਹੁਣ ਤੁਸੀਂ ਇਹ ਦੇਖੋ ਸਰ, ਜੇ ਅਸੀਂ ਲੌਜੀਕਲੀ ਗੱਲ ਕਰੀਏ ਤੇ ਬ੍ਰੇਨ ਦੇ ਵਿੱਚ, ਬ੍ਰੇਨ ਵਿੱਚ ਹਾਈਪੋਥੈਲਮਸ ਹੈ ਸਰ। ਹਾਈਪੋਥੈਲਮਸ ਨੇ ਕੀ ਕਰਨਾ? ਰਿਲੀਜ਼ ਕਰਨਾ GnRH।
ਹੁਣ ਇਹ GnRH ਕੀ ਹੈ ਸਰ? ਇਹ ਗੋਨੈਡੋਟ੍ਰੋਪਿਨ ਰਿਲੀਜ਼ਿੰਗ ਹਾਰਮੋਨ ਹੈ, ਜਿਸ ਨੇ ਸਟਿਮੂਲੇਟ ਕਰਨਾ ਹੈਗਾ ਪਿਟਿਊਟਰੀ ਗਲੈਂਡ, ਦਿਮਾਗ ਦੀ ਪਿਟਿਊਟਰੀ ਗਲੈਂਡ। ਅਸੀਂ ਪਹਿਲਾਂ ਵੀ ਬਹੁਤ ਵਾਰੀ ਡਿਸਕਸ ਕੀਤਾ ਕਿ ਜਿਹੜਾ ਸਾਡਾ ਓਵਰੀ ਦੇ ਫੰਕਸ਼ਨ ਹੈ, ਇਹ ਪਿਟਿਊਟਰੀ ਗਲੈਂਡ ਨੇ FSH ਯਾਨੀ ਫੋਲੀਕਲ ਸਟਿਮੂਲੇਟਿੰਗ ਹਾਰਮੋਨ ਤੇ LH hormone ਦੋਨਾਂ ਨੂੰ ਰਿਲੀਜ਼ ਕਰਨਾ। ਹੁਣ ਇਹ ਸਰ ਬੜੀ ਮੁੱਦੇ ਦੀ ਗੱਲ ਆ। ਆਪਾਂ ਗੱਲ ਕੀ ਕੀਤੀ, 8-10 ਸਾਲ ਦੇ ਬੱਚੇ ਨੂੰ ਪਹਿਲਾਂ ਹੀ ਫੋਨ ਤੋਂ ਪਤਾ ਹੁੰਦਾ ਜਾਂ ਪੇਰੈਂਟਸ ਦੱਸਦੇ ਪੀਰੀਅਡ ਆਉਣ ਵਾਲੇ ਹੈ। ਜਦੋਂ ਉਹਦਾ ਫੋਲੀਕਲ ਸਟਿਮੂਲੇਟਿੰਗ ਹਾਰਮੋਨ 8-10 ਸਾਲ ਦੇ ਵਿੱਚ ਹੀ ਉਹਦਾ ਪਿਟਿਊਟਰੀ ਗਲੈਂਡ ਉਹਨੂੰ ਮੈਸੇਜ ਕਰ ਰਿਹਾ ਨਾ ਕਿ ਤੈਨੂੰ ਪੀਰੀਅਡ ਆਉਣੇ ਆ, ਯਾਨੀ ਓਵਰੀ ਫੰਕਸ਼ਨ ਲਈ ਤਿਆਰ ਹੋ ਜਾਂਦੀ ਹੈਗੀ ਹੈ ਕਿ FSH ਤੇ LH ਬਣਾਉਣਾ, ਯਾਨੀ ਉਮਰ ਤੋਂ ਪਹਿਲੇ ਹੀ ਉਹ ਐਗਸ ਬਣਦੇ ਆ, ਜਦਕਿ ਉਹ ਤਾਂ ਯੂਟਰਸ ਤਾਂ ਤਿਆਰ ਨਹੀਂ ਹੁੰਦਾ। ਯੂਟਰਸ ਤਾਂ ਤਿਆਰ ਹੋਣਾ ਹੈਗਾ, ਐਂਡੋਮੈਟਰੀਅਮ ਲਾਈਨਿੰਗ ਜਿਹੜੀ ਉਹਨੇ ਤਿਆਰ ਹੋਣਾ 14-15 ਸਾਲ ਦੀ ਏਜ ਵਿੱਚ। ਤਾਂ ਪੀਰੀਅਡ ਕਦੋਂ ਸ਼ੁਰੂ ਹੋ ਗਏ? FSH ਤੇ LH ਕਰਕੇ ਓਵਰੀ ਨੇ ਫੰਕਸ਼ਨ ਕਰਨਾ ਸ਼ੁਰੂ ਕਰਤਾ 8-10 ਸਾਲ ਦੀ ਏਜ। ਫਿਰ ਕੀ ਹੋਏਗਾ ਸਰ? ਫਿਰ ਜਿਹੜੇ ਐਗਸ ਬਣਨੇ ਆ ਨਾ, ਉਹ ਇਮੈਚੁਰ ਬਣਨੇ ਆ, ਸਾਈਜ਼ ਦੇ ਛੋਟੇ ਬਣਨੇ ਆ, ਜ਼ਰੂਰਤ ਤੋਂ ਜ਼ਿਆਦਾ ਬਣਨੇ ਹੈਗੇ ਆ। ਤਾਂ ਫਿਰ ਜਦੋਂ ਜ਼ਰੂਰਤ ਤੋਂ ਜ਼ਿਆਦਾ ਬਣਨਗੇ ਤਾਂ ਓਵਰੀ ਨੇ ਡਿਸਟਰਬ ਹੋ ਜਾਣਾ ਕਿ ਮੈਂ ਐਸਟ੍ਰੋਜਨ ਕਿੰਨਾ ਬਣਾਉਣਾ, ਪ੍ਰੋਜੈਸਟਰੋਨ ਕਿੰਨਾ ਬਣਾਉਣਾ। ਇਹੀ ਕਾਰਨ ਹੈ ਓਵਰਆਲ ਟੈਸਟੋਸਟੇਰੋਨ ਹਾਰਮੋਨ ਵੀ ਜ਼ਿਆਦਾ ਬਣਦਾ। ਜਦੋਂ ਜ਼ਿਆਦਾ ਬਣਦਾ, ਫਿਰ ਤੁਹਾਨੂੰ ਪਤਾ ਪੀਸੀਓਡੀ ਚ ਫੇਸ਼ੀਅਲ ਹੇਅਰ ਆ ਜਾਂਦੇ ਹੈਗੇ, ਯਾਨੀ ਮੇਲ ਵਾਲੇ ਹਾਰਮੋਨ ਪਹਿਲਾਂ ਆਉਣ ਲੱਗ ਜਾਂਦੇ ਆ, weight gain ਹੋ ਜਾਂਦਾ ਆ, ਈਵਨ ਹੇਅਰ ਫਾਲ ਹੁੰਦੇ। ਫਿਰ ਕਹਿੰਦੇ ਸਾਡੀ ਬੱਚੀਆਂ ਦੇ ਵਾਲ ਝੜਦੇ ਆ। ਅਸੀਂ ਤਾਂ ਪਹਿਲਾਂ ਸਰ, ਮੈਂ ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਜੋ ਡਿਸਕਸ ਕੀਤਾ ਹੈ, ਇੱਕ ਹੀ ਕੰਮ ਮੈਂ ਮਾਵਾਂ ਨੂੰ ਕਵਾਂਗੀ ਕਿ ਜਦੋਂ ਉਹ ਬੱਚੀਆਂ ਹੈ ਨਾ ਸਰ, ਉਸ ਟਾਈਮ ਤੇ ਉਹਨਾਂ ਨੂੰ ਇੱਕ ਫਿਜ਼ੀਕਲ ਐਕਟੀਵਿਟੀ ਘਰ ਦੀ, ਭਾਵੇਂ ਪੋਚੇ ਲਾਉਣ ਲਾ ਦਿਓ, ਕੋਈ ਵੀ ਫਿਜ਼ੀਕਲ ਐਕਟੀਵਿਟੀ 'ਚ ਉਹਨਾਂ ਨੂੰ ਇਨਵੋਲਵ ਕਰਨ ਤਾਂ ਕਿ ਉਹਨਾਂ ਦਾ ਜਿਹੜਾ ਫੋਨ ਸਕਰੋਲ ਹੈ ਨਾ, ਉਹ ਘਟ ਜਾਏ।
ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਅਸੀਂ ਬੱਚਿਆਂ ਨੂੰ ਸਮੇਂ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਦੱਸ ਦਿੰਦੇ ਆ ਜਾਂ ਸਮਝਾ ਦਿੰਦੇ ਆ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਸਮਝਾਉਣੀਆਂ ਚਾਹੀਦੀਆਂ ਨੇ ਔਰ ਸਾਨੂੰ ਦੱਸਣੀਆਂ ਵੀ ਚਾਹੀਦੀਆਂ ਨੇ, ਪਰ ਇੱਕ ਉਮਰ ਦੀ ਸੀਮਾ ਤੇ ਜਾ ਕੇ। ਹਰਮੀਤ ਕੌਰ ਜੀ ਦਾ ਕਹਿਣਾ ਹੈ ਕਿ ਇੱਕ ਉਮਰ ਦੀ ਸੀਮਾ ਤੇ ਜਾ ਕੇ ਉਹ ਦੱਸਣੀਆਂ, ਉਹ ਸਮਝਾਉਣੀਆਂ ਜ਼ਰੂਰੀ ਹੋ ਜਾਂਦੀਆਂ ਨੇ। ਫਿਰ ਇਹੀ ਕਾਰਨ ਹੈ ਜੀ ਕਿ ਜਿਹੜੀਆਂ ਸਾਡੀਆਂ ਬਹੁਤ ਸਾਰੀਆਂ ਬੱਚੀਆਂ ਇਦਾਂ ਦੀਆਂ ਹੈਗੀਆਂ ਨੇ ਕਿ ਜਿਹੜੀਆਂ ਉਮਰ ਤੋਂ ਪਹਿਲਾਂ ਅਸੀਂ ਕਹਿ ਲਈਏ ਕਿ ਜਵਾਨ ਹੋ ਜਾਂਦੇ ਨੇ, ਫਿਰ ਉੱਥੇ ਵੀ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਪਹਿਲਾਂ ਦੱਸੀਆਂ ਨੇ, ਉਹ ਕੰਮ ਕਰਦੀਆਂ ਨੇ।
ਹੁਣ ਤੁਹਾਡਾ ਸਵਾਲ ਉਮਰ ਤੋਂ ਪਹਿਲਾਂ ਜਵਾਨ ਹੋ ਜਾਂਦੀਆਂ ਬੱਚੀਆਂ, ਤੁਸੀਂ ਇਹ ਕਹਿਣਾ ਚਾਹੁੰਦੇ ਹੋ। ਹੁਣ ਜਦੋਂ ਬੱਚੀ ਨੇ ਫੋਨ
ਜਵਾਨ ਉਹ ਦਿਖਣ ਲੱਗ ਜਾਂਦੀਆਂ ਨੇ।
ਦਿਖਦੀਆਂ ਬੱਚੀਆਂ ਔਰ ਪੀਰੀਅਡ ਵੀ ਪਹਿਲਾਂ ਆ ਜਾਂਦੇ ਕਿਉਂਕਿ ਉਹਨਾਂ ਦੇ ਹਾਰਮੋਨਸ ਚੇਂਜ ਹੁੰਦੇ ਆ। ਸੋ ਕਿਉਂਕਿ ਉਹ ਜਦੋਂ ਫੋਨ ਸਕਰੋਲ ਕਰਦੀਆਂ ਤਾਂ ਉਹਨਾਂ ਦਾ ਬ੍ਰੇਨ ਜਿਹੜਾ ਹੈ ਨਾ ਸਰ, ਉਹ ਬ੍ਰੇਨ ਉਹਨਾਂ ਨੂੰ ਦੱਸਦਾ ਆ, ਕਿਉਂਕਿ ਬ੍ਰੇਨ ਦੇ ਵਿੱਚ ਜਿਹੜਾ ਹਾਈਪੋਥੈਲਮਸ ਹੈ, ਇਹਦੇ ਟਾਸਕ ਕੀ ਹੁੰਦੇ ਆ? ਇਹਦੇ ਟਾਸਕ ਹੁੰਦੇ ਆ ਜੀ ਸਰ, ਇੱਕ ਤਾਂ ਇਮੋਸ਼ਨਸ ਨੂੰ, ਜਿਹੜਾ ਆਪਣਾ ਬਾਡੀ ਦੇ ਇਮੋਸ਼ਨਸ ਹੈ, ਇਮੋਸ਼ਨਸ ਨੂੰ ਕੰਟਰੋਲ ਕਰਨਾ ਤੇ ਡਰਾਈਵ ਨੂੰ, ਮਤਲਬ ਸੈਕਸ਼ੂਅਲ ਹਾਰਮੋਨ ਵੀ ਰਿਲੀਜ਼ ਕਰਨਾ, ਹੰਗਰ, ਥਰਸਟ, ਟੈਂਪਰੇਚਰ ਕੰਟਰੋਲ, ਇਹ ਸਾਰੇ ਹਾਈਪੋਥੈਲਮਸ ਦੇ ਕੰਮ ਹੈ। ਹੁਣ ਹੋਇਆ ਕਿ ਉਮਰ ਤੋਂ ਪਹਿਲਾਂ ਜਵਾਨ ਕਿਉਂ ਹੋਈ ਹੈ? ਕਿਉਂਕਿ ਉਹਨਾਂ ਦੇ ਬ੍ਰੇਨ, ਦਿਮਾਗ ਨੇ ਕੀ ਸੁਣਿਆ, ਕੀ ਦੇਖਿਆ, ਬਈ ਇਹ ਹਾਰਮੋਨ ਉਹਦੇ ਇਮੋਸ਼ਨਸ ਨੂੰ ਪਕੜਿਆ, ਜਦੋਂ ਇਮੋਸ਼ਨਸ ਨੂੰ ਪਕੜਿਆ ਕਿ ਪੀਰੀਅਡ ਆਉਣੇ ਹੈਗੇ ਆ, ਤਾਂ ਉਦੋਂ ਟਾਈਮ ਹੁੰਦਾ ਨਹੀਂ, ਬੇਟਾਈਮੇ ਪੀਰੀਅਡ ਆਉਂਦੇ ਆ, ਅਰਲੀ ਆਉਂਦੇ ਆ ਜਾਂ ਉਹ ਲੇਟ ਆਉਂਦੇ ਹੈਗੇ ਆ, ਉਹਨਾਂ ਦੀ ਜਿਹੜੀ ਸੈਕਸ ਲਸਟ ਆ ਉਹ ਵੱਧ ਜਾਂਦੀ ਹੈਗੀ ਹੈ।
ਠੀਕ ਹੈ।
ਇਸੇ ਕਰਕੇ ਸਾਰੇ ਹਾਰਮੋਨ ਆਪਸ 'ਚ ਡਿਸਟਰਬ ਹੋ ਜਾਂਦੇ ਆ ਸਰ।
ਤੇ ਫਿਰ ਜਦੋਂ ਆਪਸ 'ਚ ਡਿਸਟਰਬ ਹੁੰਦੇ ਨੇ, ਫਿਰ ਆਯੁਰਵੇਦ ਨੇ ਕੋਈ ਨਾ ਕੋਈ ਹੱਲ ਤਾਂ ਦੱਸਿਆ ਹੋਊਗਾ ਇਹ ਉਲਝਣ ਨੂੰ ਸੁਲਝਾਉਣ ਵਾਲਾ ਜੀ।
ਸਰ, ਸਭ ਤੋਂ ਵੱਡਾ ਜਿਹੜਾ ਹੱਲ ਹੈ ਉਹ ਤਾਂ ਜਿਹੜਾ ਅਸੀਂ ਹੁਣੇ ਦੱਸਿਆ, ਬੱਚੀਆਂ ਫਿਜ਼ੀਕਲ ਐਕਟੀਵਿਟੀਜ਼, ਭਾਵੇਂ ਬੱਚੀਆਂ ਤੇ ਭਾਵੇਂ ਲੇਡੀਜ਼ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਇਨਰੋਲ ਹੋਣ, ਸਟ੍ਰੈਸ ਰਿਲੀਜ਼ ਹੋਏਗੀ, ਉਹਨਾਂ ਦਾ ਦਿਮਾਗ ਜਿਹੜਾ ਉਹ ਮੈਡੀਟੇਸ਼ਨ ਕਰਨ, ਮਾਈਂਡ ਰਿਲੀਫ ਕਰਨ।
ਠੀਕ ਹੈ, ਠੀਕ ਹੈ ਜੀ,
ਕਹਿਣ ਦਾ ਭਾਵ ਹੈ ਤਾਂ ਜਿਹੜਾ ਫਾਰਮੂਲੇਸ਼ਨ ਦੀ ਗੱਲ ਕਰੀਏ, ਉਹਨਾਂ ਨੇ ਮਾਰਨਿੰਗ ਕਿੱਥੋਂ ਸ਼ੁਰੂ ਕਰਨਾ ਹੈ? ਇਹ ਡਿਟੌਕਸ ਡਰਿੰਕ ਤੋਂ ਸ਼ੁਰੂ ਕਰਨਾ, ਕਿਉਂਕਿ PCOD ਦੇ ਵਿੱਚ ਇਨਸੂਲਿਨ ਸੈਂਸਿਟੀਵਿਟੀ ਦਾ ਵੀ ਬਹੁਤ ਵੱਡਾ ਕੰਮ ਹੈ ਸਰ, ਕਿਉਂਕਿ ਮਿੱਠਾ ਤਾਂ ਉਹਨਾਂ ਨੇ ਖਾਣਾ ਹੀ ਨਹੀਂ, ਅਵੋਇਡ ਕਰਨਾ ਈਵਨ, ਕਿਉਂਕਿ ਸਾਨੂੰ ਹੋਰ ਬੜੇ ਫੂਡ ਤੋਂ ਮਿੱਠਾ ਮਿਲ ਜਾਂਦਾ ਹੈ ਸਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੁਣ ਅਸੀਂ ਉਹਨਾਂ ਨੂੰ ਸਰ ਮੇਥੀ, ਇਹ ਹੋ ਗਿਆ ਮੇਥੀ ਦਾਣਾ ਤੇ ਇਹ ਹੋ ਗਿਆ ਸਰ ਦਾਲਚੀਨੀ, ਜਿਹੜੀ ਮੇਨ ਆਪਾਂ ਉਹਨਾਂ ਨੂੰ ਦੇਣੀ ਆ PCOD ਦੇ ਵਿੱਚ।
ਇਹ ਮੇਥੀ ਦਾਣਾ ਹੋ ਗਿਆ ਜੀ। ਠੀਕ ਹੈ, ਠੀਕ ਹੈ ਜੀ।
ਮੇਥੀ ਦਾਣਾ ਦੀ ਡਰਿੰਕ ਜਾਂ ਦਾਲਚੀਨੀ ਦੀ ਡਰਿੰਕ ਉਹ ਮਾਰਨਿੰਗ ਉਹਨਾਂ ਨੇ ਸ਼ੁਰੂ ਕਰ ਦੇਣੀ ਹੈ, ਠੀਕ ਹੈ ਸਰ।
ਕਿਵੇਂ ਜੀ, ਕਿਵੇਂ ਪੀਣੀ, ਕਿਵੇਂ ਬਣਾਉਣੀ, ਕਿਵੇਂ?
ਵੈਸੇ ਜਿਹੜੀ ਸੀ ਫਾਰਮੂਲੇਸ਼ਨ ਰੱਖੀ ਹੈ ਉਹ ਤਾਂ ਇਹ ਚਾਰਾਂ ਦੀ ਰੱਖੀ ਹੈ ਸਰ, ਠੀਕ ਹੈ।
ਠੀਕ ਹੈ,
ਜਿਨ੍ਹਾਂ ਨੂੰ ਪਾਰਟਿਕੂਲਰ PCOD ਹੈਗਾ, ਉਹਨਾਂ ਨੇ ਸਰ ਮੇਥੀ ਦਾਣਾ ਲੈਣਾ 25 ਗ੍ਰਾਮ, ਦਾਲਚੀਨੀ ਲੈਣੀ ਹੈ 25 ਗ੍ਰਾਮ ਤੇ ਹਲਦੀ ਲੈਣੀ ਹੈਗੀ ਹੈ ਓਨਲੀ 5 ਗ੍ਰਾਮ, ਠੀਕ ਹੈ।
ਠੀਕ ਹੈ, ਠੀਕ ਹੈ ਜੀ,
ਔਰ ਇਹ ਲੈਣਾ ਹੈਗਾ ਉਹਨਾਂ ਨੇ ਕਚਨਾਰ, ਇਹ ਵੀ 25 ਗ੍ਰਾਮ।
ਠੀਕ ਹੈ,
ਤਿੰਨੋਂ ਚੀਜ਼ਾਂ 25 ਗ੍ਰਾਮ, ਇਹ ਓਨਲੀ 5 ਗ੍ਰਾਮ ਲੈ ਕੇ ਇਹਨਾਂ ਦਾ ਪਾਊਡਰ ਉਹਨਾਂ ਨੇ ਮਾਰਨਿੰਗ ਇਹਨਾਂ ਤਿੰਨਾਂ ਦਾ ਪਾਊਡਰ ਬਣਾ ਕੇ ਹਲਦੀ ਦਾ ਪਾਊਡਰ ਅਲੱਗ ਬਣਾ ਰੱਖਣ ਤੇ ਉਹ 5 ਗ੍ਰਾਮ ਹਲਦੀ ਪਾਣੀ 'ਚ ਉਬਾਲਣੀ, ਇਹ ਉਹਨਾਂ ਨੇ ਮਾਰਨਿੰਗ ਟਾਈਮ ਤੇ ਡਰਿੰਕ ਲੈਣਾ ਜਿਨ੍ਹਾਂ ਨੂੰ PCOD ਦੀ ਪ੍ਰੋਬਲਮ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜੇ ਲੱਗਦਾ ਬੱਚਿਆਂ ਨੂੰ ਸਵਾਦ ਦੇ ਅਨੁਸਾਰ ਇਹ ਸਹੀ ਨਹੀਂ ਲੱਗ ਰਿਹਾ ਸਰ, ਕੱਲਾ ਮੇਥੀ ਦਾਣਾ ਤੇ ਕੱਲਾ ਦਾਲਚੀਨੀ ਵੀ PCOD ਸ਼ੁਰੂ ਕਰ ਲੈਣਾ। ਤੇ ਜੇ ਬੱਚਿਆਂ ਦੇ ਪੀਰੀਅਡ ਮੰਨ ਲਓ ਇਰੈਗੂਲਰ ਹੈ, ਸਪੋਟਿੰਗ ਹੈ ਜਾਂ 40 40 45 45 ਦਿਨ ਤੇ ਆ ਰਹੇ ਹੈ, ਤਾਂ ਵੀ ਇਹ ਅਲੱਗ-ਅਲੱਗ ਡਰਿੰਕ ਨੇ ਵੀ ਉਹਨਾਂ ਦੀ PCOS ਨੂੰ ਕਵਰ ਕਰ ਦੇਣਾ।
ਤੇ ਮੈਮ ਜਿਹੜੀ ਫਿਰ ਹੇਅਰ ਫਾਲ ਦੀ ਸਮੱਸਿਆ ਹੋ ਗਈ ਤੇ ਵਜ਼ਨ ਵੱਧ ਜਾਂਦਾ ਹੈ ਔਰ ਵਜ਼ਨ ਵਧਣ ਦੇ ਨਾਲ ਮੈਂਟਲੀ ਸਟ੍ਰੈਸ ਹੈਗਾ ਜਿਹੜਾ ਉਹਨਾਂ ਦਾ ਵੱਧ ਜਾਂਦਾ ਹੈ, ਤੇ ਫਿਰ ਉਹਦੇ ਵਾਸਤੇ ਤੁਸੀਂ ਕੋਈ ਨੁਸਖੇ ਫਾਰਮੂਲੇ ਸੈੱਟ ਕੀਤੇ ਹੋਏ ਨੇ?
ਸਰ ਮੈਂ ਬਹੁਤ ਹੀ ਜ਼ਿਆਦਾ ਨਾਰਮਲ, ਬਹੁਤ ਜ਼ਿਆਦਾ ਨਾਰਮਲ, ਇਹ ਪ੍ਰੇਮ ਵੇਦਾ ਦਾ ਸਰ ਆਇਲ, ਇਹ ਪ੍ਰੇਮ ਵੇਦਾ ਦਾ ਸ਼ੈਂਪੂ ਤੇ ਨਾਲ ਸਰ ਉਹਨਾਂ ਨੇ ਇਹ ਮਾਸਕ ਲੈਣਾ, ਇਹ ਮਾਸਕ, ਇਹ ਤਿੰਨੋਂ ਚੀਜ਼ਾਂ ਦਾ ਕੰਬੀਨੇਸ਼ਨ ਹੈ ਸਰ, ਇਹ ਮਾਸਕ ਹੈ।
ਠੀਕ ਹੈ। ਮਤਲਬ ਜਿੰਨਾ ਸਾਡੀਆਂ ਭੈਣਾਂ ਦਾ PCOD ਕਰਕੇ ਸਿਸਟਮ ਖਰਾਬ ਹੋ ਗਿਆ ਵਾਲਾਂ ਦਾ, ਤੇ ਉਹਨਾਂ ਵਾਸਤੇ ਇਹ ਤੁਸੀਂ ਮਤਲਬ ਕਿੱਟ ਬਣਾ ਰੱਖੀ ਹੈ ਉਹਨਾਂ ਦੀ।
ਤਿੰਨਾਂ ਦੀ ਕਿੱਟ ਹੈ ਸਰ, ਬਹੁਤ ਰੀਜ਼ਨੇਬਲ ਹੈ ਇਹ, ਤਿੰਨਾਂ ਦੀ ਕਿੱਟ ਹੈ।
ਠੀਕ ਹੈ, ਠੀਕ ਹੈ,
ਮੈਂ ਕਹਿੰਦੀ ਹਾਂ ਵੀ ਜਿਨ ਬੱਚਿਆਂ ਨੂੰ ਜਿਨ੍ਹਾਂ ਨੂੰ ਪ੍ਰੋਬਲਮ ਹੈ ਨਾ, ਆਫਟਰ ਆਲ ਤਾਂ ਸਾਨੂੰ ਤੁਹਾਨੂੰ ਪਤਾ ਸਰ ਬੱਚੀਆਂ ਤਾਂ ਸੋਹਣੇ ਤੇ ਲੰਬੇ ਵਾਲਾਂ ਦੇ ਨਾਲ ਹੀ ਸੋਹਣੀਆਂ ਲੱਗਦੀਆਂ ਹਨਾ, ਤਾਂ ਸਰ ਕੋਈ ਸੈਲੂਨ ਦੀ ਲੋੜ ਨਹੀਂ ਪੈਣੀ।
ਬਿਲਕੁਲ ਠੀਕ ਹੈ
ਇਹ ਮਾਸਕ ਹੈ ਮੇਰਾ, ਇੱਕ ਵਾਰੀ ਪੇਸ਼ੈਂਟ ਨੇ ਯੂਜ਼ ਕਰ ਰਿਹਾ ਨਾ, ਉਸ ਤੋਂ ਬਾਅਦ ਮੇਰੇ ਕੋਲ ਸ਼ਾਰਟੇਜ ਪੈਂਦੀ ਹੈ ਸਰ, ਮੇਰੇ ਕੋਲ ਇਹ ਪੂਰਾ ਨਹੀਂ ਪੈਂਦਾ ਮਾਸਕ ਜੀ।
ਜੀ, ਜੀ। ਅੱਛਾ, ਤੇ ਫਿਰ ਬਹੁਤ ਸਾਰਾ ਇਹ ਵੀ ਇੱਕ ਮੈਮ ਧਾਰਨਾ ਹੈਗੀ ਹੈ ਵੀ ਜਿਹੜੀ ਸਾਡੀ ਭੈਣ ਨੂੰ PCOD PCOS ਦੀ ਸਮੱਸਿਆ ਹੈਗੀ ਹੈ, ਉਹ ਅਸੀਂ ਕਹਿ ਲਈਏ ਕਿ ਠੀਕ ਨਹੀਂ ਹੁੰਦੀ, ਆਪਰੇਸ਼ਨ ਹੀ ਕਰਵਾਉਣਾ ਪਊ ਤੇ ਉਹ ਮਾਂ ਵੀ ਨਹੀਂ ਬਣ ਸਕਦੀ ਫਿਰ।
ਸਰ, ਜੇ ਤੁਸੀਂ ਹੁਣ ਆਪਣੀ ਗੱਲ ਕਰੋ ਸਰ, ਅਸੀਂ ਤਾਂ 0.01 ਨੈਨੋਗ੍ਰਾਮ ਦੇ ਵਿੱਚ ਵੀ ਪ੍ਰੈਗਨੈਂਸੀ ਚੱਲ ਰਹੀ ਹੈ ਮੇਰੇ ਇੱਕ ਪੇਸ਼ੈਂਟ ਦੀ 3 ਮਹੀਨਿਆਂ ਦੀ ਇਸ ਟਾਈਮ। ਸਰ, ਉਹਨਾਂ ਨੂੰ ਵੀ ਆਹੀ ਸਾਰੀਆਂ ਪ੍ਰੋਬਲਮ ਸੀਗੀਆਂ, ਠੀਕ ਹੈ। ਤਾਂ ਹੁਣ ਜਿਨ੍ਹਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੈ, ਉਹ ਸਰ ਕੰਚਨ ਪਾਊਡਰ ਤੇ ਕੰਚਨ ਟੈਬਲੇਟ ਨਾਲ ਸਰ ਉਹਨਾਂ ਨੇ ਸ਼ੀਮੈਕਸ ਦਾ ਕੰਬੀਨੇਸ਼ਨ ਆਪਾਂ ਉਹਨਾਂ ਨੂੰ ਦੇਣਾ ਆ, ਤਿੰਨਾਂ ਦਾ ਕੰਬੀਨੇਸ਼ਨ ਹੈ। ਤੇ ਨਾਲ ਸਰ ਕੰਸੈਪਸ਼ਨ ਵਾਸਤੇ ਤੁਹਾਨੂੰ ਪਤਾ ਹੀ ਹੈ, ਐਗ ਮੋਰਫੋਲੋਜੀ ਵਾਸਤੇ ਸੁਭਾਗਿਆ ਦਾ ਤਾਂ ਸਰ ਬਾਕਮਾਲ ਰਿਜ਼ਲਟ ਹੈ। ਇਹ ਤਾਂ ਉਹਨਾਂ ਨੇ ਬਿਨਾਂ ਸੋਚੇ ਸਮਝੇ ਹੀ ਸ਼ੁਰੂ ਕਰ ਲੈਣੀ ਹੈ ਜੀ।
ਤੇ ਮੈਮ, ਫਿਰ ਜਿਹਨਾਂ ਨੂੰ ਪੀਰੀਅਡਸ ਦੇ ਵਿੱਚ ਪ੍ਰੋਬਲਮ ਆ ਗਈ ਜੀ, ਮਤਲਬ ਪੀਸੀਓਡੀ ਕਰਕੇ ਕਦੇ ਸਪੌਟਿੰਗ ਹੋ ਗਈ, ਕਦੇ ਫਲੋ ਜ਼ਿਆਦਾ ਆ ਗਿਆ, ਖੂਨ ਦੀ ਕਮੀ ਆ ਗਈ ਸਕਿਨ ਤੇ, ਕਿਉਂਕਿ ਖੂਨ ਦੀ ਜਦੋਂ ਕਮੀ ਹੁੰਦੀ ਹੈ ਫਿਰ ਸਕਿਨ ਵੀ ਰੁੱਖੀ ਹੋ ਜਾਂਦੀ ਹੈ, ਖਾਣ ਪੀਣ ਨੂੰ ਦਿਲ ਨਹੀਂ ਕਰਦਾ, ਇੰਡਾਈਜੈਸ਼ਨ ਹੋ ਜਾਂਦਾ, ਤੇ ਫਿਰ ਉਹਨਾਂ ਦਾ ਕੀ ਹੱਲ ਕਰਦੇ ਹੋ ਜੀ ਤੁਸੀਂ, ਜਿਨ੍ਹਾਂ ਨੂੰ ਜਾਂ ਤਾਂ ਤੁਸੀਂ ਇਹ ਕਾੜੇ ਇਸਤੇਮਾਲ ਕਰੋ ਜਿਸ ਤਰੀਕੇ ਨਾਲ ਦੱਸੇ ਨੇ ਹਰਮੀਤ ਜੀ ਨੇ, ਨੁਸਖੇ ਫਾਰਮੂਲੇ ਇਸਤੇਮਾਲ ਕਰੋ। ਫਿਰ ਜਿਹੜਾ ਨੁਸਖੇ ਫਾਰਮੂਲੇ ਇਸਤੇਮਾਲ ਨਹੀਂ ਕਰਨਾ ਚਾਹੁੰਦਾ ਸਾਡੀ ਭੈਣ, ਕਈ ਵਾਰ ਜ਼ਿੰਮੇਵਾਰੀਆਂ ਇੰਨੀਆਂ ਹੁੰਦੀਆਂ ਨੇ ਕੰਮ ਦੀਆਂ, ਘਰ ਦੀਆਂ, ਬੱਚੇ ਦੀਆਂ, ਸਹੁਰਾ ਪਰਿਵਾਰ ਦੀਆਂ।
ਸਰ, ਸਕਿਨ ਦੇ ਬੜੇ ਇਸ਼ੂਜ਼ ਆਉਂਦੇ ਹੈਗੇ, ਹੈ ਨਾ? ਸਕਿਨ ਵਾਸਤੇ ਸਰ ਦੇਖੋ, ਪਾਊਡਰ, ਕੈਪਸੂਲ ਤੇ ਟੈਬਲੇਟ, ਤਿੰਨਾਂ ਦਾ ਕੰਬੀਨੇਸ਼ਨ ਸਕਿਨ ਤੇ ਐਕਨੇ ਹੈ, ਪਿਗਮੈਂਟੇਸ਼ਨ ਹੈ, ਐਂਟੀ ਏਜਿੰਗ ਹੈ, ਕੁਝ ਵੀ ਪ੍ਰੋਬਲਮ ਹੈ ਬੱਚਿਆਂ ਨੂੰ ਤਾਂ ਇਹ ਸਕਿਨ ਵਾਲਾ ਪੈਕ ਬੱਚਿਆਂ ਨੂੰ ਤਾਂ ਸਰ ਮਹੀਨਾ ਹੀ ਬਹੁਤ ਹੈ, 1 ਮੰਥ ਦੇ ਵਿੱਚ ਵਿੱਚ ਹੀ ਕਿਉਰ ਹੋ ਜਾਏਗਾ। ਪਰ ਕਈ ਵਾਰੀ ਲੇਡੀਜ਼ ਨੂੰ ਟਾਈਮ ਜ਼ਿਆਦਾ ਹੋ ਜਾਂਦਾ ਹੈਗਾ, ਪ੍ਰੈਗਨੈਂਸੀ ਟਾਈਮ ਤੇ ਬਹੁਤ ਸਾਰੀਆਂ ਐਲੋਪੈਥੀ ਮੈਡੀਸਿਨਸ ਖਾ ਕੇ ਸਾਈਡ ਇਫੈਕਟਸ ਹੋ ਜਾਂਦੇ, ਉਸ ਕੇਸ ਦੇ ਵਿੱਚ ਲੰਬੀ ਚੱਲ ਜਾਂਦੀ ਹੈਗੀ ਆ। ਪਰ ਜੇ ਅਸੀਂ ਪੀਰੀਅਡ ਦੀ ਗੱਲ ਕਰੀਏ ਸਰ, ਪੀਰੀਅਡ ਵਾਸਤੇ ਨਾ ਉਹਨਾਂ ਨੂੰ ਪੀਰੀਅਡ ਦਾ ਇਸ਼ੂ ਆ ਗਿਆ ਪੀਸੀਓਡੀ ਕਰਕੇ, ਇਰੈਗੂਲਰ ਪੀਰੀਅਡ ਹੋ ਗਏ, ਲਕਸ਼ਮੀ ਮੈਡੀਸਨ ਨੇ ਪੀਰੀਅਡ ਨੂੰ ਰੈਗੂਲਰ ਕਰਨਾ ਔਰ ਰਜਨੀ ਨੇ ਐਵਰੀ ਮੰਥ ਪੀਰੀਅਡ ਨੂੰ ਰੈਗੂਲਰ ਕਰਕੇ ਉਹਨਾਂ ਨੂੰ ਐਮੈਨੋਰੀਆ ਤੋਂ, ਓਲੀਗੋਮੈਨੋਰੀਆ ਤੋਂ ਉਹਨਾਂ ਨੇ ਛੁਟਕਾਰਾ ਪਵਾ ਦੇਣਾ।
ਜੀ। ਅੱਛਾ ਮੈਮ, ਫਿਰ ਇਹਨਾਂ ਦਾ ਕੀ ਕੰਮ ਹੈਗਾ? ਤੁਸੀਂ ਖਾਸ ਕਰਕੇ ਸ਼ਤਾਵਰ ਵੀ ਇੱਥੇ ਰੱਖਿਆ ਹੈ ਔਰ ਇਹ ਅਸ਼ਵਗੰਧਾ ਵੀ ਤੁਸੀਂ ਇੱਥੇ ਰੱਖਿਆ, ਇਹਨਾਂ ਦਾ ਕੀ ਕਰਨ ਵਾਲਾ ਹੈ? ਸਾਡੀਆਂ ਭੈਣਾਂ ਕੀ ਕਰਨ ਇਹਨਾਂ ਨਾਲ?
ਜੀ ਸਰ, ਜਿਵੇਂ ਹੁਣ ਪੀਸੀਓਡੀ ਤੋਂ ਬਾਅਦ ਅਸੀਂ ਹੁਣ ਅੱਜ ਲੇਡੀਜ਼ ਦੀ ਗੱਲ ਕਰੀਏ ਤਾਂ ਉਹਨਾਂ ਨੇ ਦੇਖੋ ਬੱਚਾ ਤਾਂ ਲੈਣਾ ਹੀ ਲੈਣਾ। ਜਿਹੜੇ ਨਵ ਵਿਆਹੇ ਕਪਲ ਹੈ ਸਰ, ਅਸੀਂ ਪਹਿਲਾਂ ਵੀ ਦੱਸਿਆ ਉਹਨਾਂ ਨੂੰ ਕਿ ਸ਼ਿਵਲਿੰਗੀ ਤੇ ਪੁੱਤਰ ਜੀਵੀ ਤਾਂ ਵੈਸੇ ਹੀ ਉਹ ਸ਼ਗਨਾਂ ਦੇ ਤੌਰ ਤੇ ਹੀ ਵਿਆਹ ਤੋਂ ਬਾਅਦ ਲੈਣ ਲੱਗ ਜਾਣ, ਠੀਕ ਹੈ। ਤੇ ਜੇ ਹੁਣ ਅਸੀਂ ਅਸ਼ਵਗੰਧਾ ਤੇ ਸ਼ਤਾਵਰ ਦੀ ਗੱਲ ਕੀਤੀ ਸਰ, ਇਹ ਦੋਨਾਂ ਨੂੰ ਉਹਨਾਂ ਨੇ ਦੁੱਧ ਦੇ ਨਾਲ 50-50 ਗ੍ਰਾਮ ਇਕੁਅਲ ਕੁਆਂਟੀਟੀ ਚ ਪਾ ਕੇ, 50-50 ਗ੍ਰਾਮ ਪਾਉਣਾ ਤੇ ਇਹਦਾ ਪਾਊਡਰ ਬਣਾ ਕੇ ਦੁੱਧ ਦੇ ਨਾਲ ਇੱਕ ਚਮਚ ਸਵੇਰੇ, ਇੱਕ ਰਾਤੀ ਸੌਣ ਲੱਗਿਆਂ ਉਹਨਾਂ ਨੇ ਲੈਣਾ ਸ਼ੁਰੂ ਕਰ ਦੇਣਾ। ਇਸ ਫਾਰਮੂਲੇ ਨਾਲ ਪੀਸੀਓਐਸ ਕਵਰ ਔਰ ਇਸ ਫਾਰਮੂਲੇ ਨਾਲ ਉਹਨਾਂ ਨੂੰ ਨੈਚੁਰਲ ਕਨਸੀਵ ਹੋ ਜਾਣਾ।
ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਬਹੁਤ ਡਿਟੇਲ ਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਹੈ ਅੱਜ ਸਾਡੇ ਨਾਲ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਨੇ ਸ਼ੇਅਰ ਕੀਤੀ ਹੈ। ਪਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ ਹਰਮੀਤ ਕੌਰ ਜੀ ਦਾ। ਉਹਨਾਂ ਦੀ ਨੰਬਰ ਦੇ ਉੱਤੇ ਕਾਲ ਕਰਕੇ ਟੀਮ ਨਾਲ ਤੁਸੀਂ ਕੰਸਲਟ ਕਰਕੇ ਹਰਮੀਤ ਜੀ ਨਾਲ ਆਪਣਾ ਮਾਮਲਾ ਸੈੱਟ ਕਰ ਸਕਦੇ ਹੋ, ਕੰਸਲਟ ਕਰ ਸਕਦੇ ਹੋ। ਅੱਛਾ ਮੈਮ, ਮਿਲਿਆ ਕਿਵੇਂ ਜਾਵੇ? ਕਿਉਂਕਿ ਬੜੀਆਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਦੇ ਫੋਨ ਤੇ ਮਾਮਲੇ ਹੱਲ ਨਹੀਂ ਹੋਏ, ਜਿਨ੍ਹਾਂ ਦੇ ਦਵਾਈਆਂ ਖਾ ਕੇ ਮਾਮਲੇ ਹੱਲ ਨਹੀਂ ਹੋਏ, ਵੱਡੇ ਵੱਡੇ ਡਾਕਟਰਾਂ ਕੋਲੋਂ ਹਸਪਤਾਲਾਂ 'ਚ ਮਾਮਲੇ ਹੱਲ ਨਹੀਂ ਹੋਏ, ਉਹਨਾਂ ਨੇ ਤੁਹਾਨੂੰ ਮਿਲ ਕੇ ਆਪਣੇ ਮਾਮਲੇ ਹੱਲ ਕਰਾ ਲਏ। ਤੁਹਾਨੂੰ ਮਿਲਿਆ ਕਿਵੇਂ ਜਾਵੇ?
ਸਰ, ਮੋਹਾਲੀ ਮਿਲ ਸਕਦੇ ਹੈਗੇ ਆ, ਫੇਜ਼ 10, ਸੈਕਟਰ 64 ਹੈ, SCF 61 ਹੈ, ਉਹ ਇੱਥੇ ਮੈਨੂੰ ਮਿਲ ਸਕਦੇ ਆ।
ਠੀਕ ਹੈ
ਬਾਕੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਨੇ।
ਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ, ਉਹਨਾਂ ਭੈਣਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ PCOD ਦੀ, PCOS ਦੀ ਪ੍ਰੋਬਲਮ ਹੈ ਔਰ PCOD ਕਰਕੇ, PCOS ਕਰਕੇ ਜਾਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਮਹਿਲਾ ਨਾਲ ਸੰਬੰਧਿਤ, ਔਰਤਾਂ ਨਾਲ ਸੰਬੰਧਿਤ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਕਰਕੇ ਉਹ ਆਪਣੀ ਔਲਾਦ ਲੈਣ ਤੋਂ ਵਾਂਝੇ ਨੇ। ਤਾਂ ਇੱਕ ਵਾਰ ਉਹਨਾਂ ਨਾਲ ਇਹ ਸ਼ੇਅਰ ਕਰਕੇ ਇਹ ਨੁਸਖੇ ਫਾਰਮੂਲੇ ਤੁਸੀਂ ਉਹਨਾਂ ਨੂੰ ਜ਼ਰੂਰ ਦੱਸ ਦਿਓ ਤਾਂ ਕਿ ਉਹ ਇਹਨਾਂ ਦਾ ਫਾਇਦਾ ਲੈ ਸਕਣ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਧੰਨਵਾਦ।